ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ?
ਭਾਜੀ, ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ, ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ। ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ 9592419264।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਦੀ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ,
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਯਾਰ ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਜੀ।
ਬੜਾ ਔਖਾ ਹੋ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਜੋ ਹੈ, ਮੈਂ ਪਿੰਡ ਪੱਖੋ ਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ, ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ।
ਥੋੜਾ ਥੱਲੇ ਕਰੋ।
ਨਾ ਆਪਾਂ ਕੁਛ ਕੱਢ ਹੀ ਸਕੇ ਹਾਂ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ ਹੋ?
ਭਾਜੀ, ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ, ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਹਾਂ।
ਹੁਣ ਫਿਰ ਗੁਜ਼ਾਰਾ ਕਿੱਦਾਂ ਹੁੰਦਾ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ, ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ 9592419264।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਏ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਯਾਰ ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਹੋ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਹੈ, ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ, ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਆ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ?
ਭਾਜੀ, ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ, ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ ਹੁੰਦਾ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ, ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ 9592419264।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਜੋ ਹੈ ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ, ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਆ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ?
ਭਾਜੀ ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ, ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ, ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ ਤੇ ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ, ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ 9592419264।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ, ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ ਸੀ, 9 ਫੁੱਟ ਪਾਣੀ ਆ ਗਿਆ, ਘਰ ਡੁੱਬਾ ਹੀ ਰਹੀ, ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਹਾਂਜੀ। ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਇੱਥੋਂ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ।
ਹਾਂਜੀ।
ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਹੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਕਿਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ।
ਹੈ, ਮੈਂ ਪਿੰਡ ਪੱਖੋ ਕੇ ਟਾਹਲੀ ਸਾਹਿਬ ਦੀ ਰਹਿਣ ਵਾਲੀ ਹਾਂ। ਭਾਜੀ, ਮੇਰਾ ਮਤਲਬ ਜਿੱਦਣ ਹੜ੍ਹ ਆਇਆ ਸੀ, ਬਹੁਤ ਨੁਕਸਾਨ ਹੋ ਗਿਆ ਵਾ, ਮਤਲਬ ਸਾਰਾ ਕੁਛ ਹੀ, ਕੱਚਾ ਘਰ ਸੀ, ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੁਛ ਕੱਢ ਹੀ ਸਕੇ ਹਾਂ, ਨਾ ਬੱਚਿਆਂ ਦੇ ਕੱਪੜੇ ਵਗੈਰਾ, ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕੱਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਸੀ ਉਹੀ ਕੱਢ ਲਈਏ। ਬਸ ਆਪਾਂ ਬੱਚੇ ਲੈ ਕੇ ਬਾਹਰ ਚਲ ਗਏ ਆ। ਮੇਰਾ ਹੁਣ
ਭੈਣ ਜੀ, ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਆਏ?
ਭਾਜੀ, ਇੱਥੇ ਨਾ 9-9 ਫੁੱਟ ਪਾਣੀ ਸੀ। ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ। ਇੱਦਾਂ ਹੀ ਜੱਟਾਂ ਦੇ ਘਰਾਂ ਦੇ ਉੱਥੇ ਬਿਠੇ ਰਹੇ, ਦੁਕਾਨਾਂ ਦੇ ਬੱਚੇ ਲੈ।
ਫਿਰ ਗੁਜ਼ਾਰਾ ਕਿੱਦਾਂ ਕਰਦੇ ਰਹੇ?
ਗੁਜ਼ਾਰਾ ਫਿਰ ਕਿਸ਼ਤੀਆਂ ਤੇ, ਮਤਲਬ ਫੌਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਰਹੇ।
ਕੰਮ ਕੀ ਕਰਦੇ ਸੀ ਤੁਸੀਂ?
ਭਾਜੀ, ਦਿਹਾੜੀ ਲਾਉਂਦੇ, ਇੱਥੇ ਗੋਭੀ ਲੱਗਦੀ ਸੀ, ਬਸ ਦਿਹਾੜੀ ਜਾਂਦੇ ਹੁੰਦੇ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ?
ਹੁਣ ਭਾਜੀ ਇੱਦਾਂ ਰਾਸ਼ਨ ਦੇ ਕੇ ਜਾਂਦੇ, ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ।
ਪਰ ਰਾਸ਼ਨ ਤੇ ਚਲੋ ਦੇਣ ਦੇ, ਪਰ ਮਕਾਨ ਕਿੱਦਾਂ ਬਣਨਾ?
ਹੁਣ ਭਾਜੀ ਮਕਾਨ ਇੱਦਾਂ ਹੀ ਆ ਹਜੇ, ਮਤਲਬ ਬੱਚਾ ਮੇਰਾ 7 ਸਾਲ ਦਾ ਸੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ, ਮੇਰੀ ਮਦਦ ਕੀਤੀ ਜਾਵੇ, ਮੇਰਾ ਭਾਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ, ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰ ਬਹਿ ਸਕਾਂ।
ਭੈਣ ਜੀ, ਸਮਾਜ ਸੇਵਕ ਬਹੁਤ ਜ਼ਿਆਦਾ ਘੁੰਮਣ ਦੇ, ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਉਂਕਿ ਬਹੁਤ ਸੇਵਾ ਕਰਦੇ ਪਏ ਲੋਕੀ, ਦਾਨ ਬਹੁਤ ਕਰਦੇ ਪਏ ਆ।
ਹਾਂਜੀ ਭਾਜੀ, ਦਾਨ ਕੱਪੜੇ ਵਗੈਰਾ ਵੀ ਦੇਣ ਡੇ, ਰਾਸ਼ਨ ਵੀ ਦੇਣ ਡੇ, ਸਾਰਾ ਕੁਛ ਦੇਣ ਡੇ ਆ। ਤੇ ਮੈਂ ਤੇ ਆਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦਿਓ ਭਾਵੇਂ ਨਾ ਦਿਓ, ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ।
ਰਹਿਣ ਵਾਸਤੇ ਹੈ ਨਹੀਂ ਕੁਛ ਵੀ?
ਹਾਂਜੀ, ਰਹਿਣ ਵਾਸਤੇ ਨਹੀਂ ਆ, ਛੱਤ ਵੀ ਡਿੱਗ ਗਈ ਆ, ਆਪਣੇ ਵਿਹੜੇ 'ਚ ਤੰਬੂ ਲਾ ਕੇ ਬੈਠੇ ਆ ਬਸ।
ਦੇਖਿਆ ਜਾਏ ਤੇ ਮਹਿੰਗਾਈ ਦੇ ਦੌਰ 'ਚ ਇੱਕ ਕੰਮ ਵੀ ਗਿਆ ਹੱਥੋਂ, ਮਕਾਨ ਵੀ ਗਿਆ, ਤੇ ਫਿਰ ਗੁਜ਼ਾਰਾ ਕਿੱਦਾਂ ਕਰਨਾ?
ਹਾਂਜੀ। ਹਾਂਜੀ ਭਾਜੀ, ਇੱਦਾਂ ਹੀ ਆ, ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ।
ਮੋਬਾਈਲ ਨੰਬਰ ਕੀ ਤੁਹਾਡਾ?
ਮੇਰਾ 9592419264।
ਪ੍ਰਕਾਸ਼ ਜੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਜੀ।
ਜਦੋਂ ਪਾਣੀ ਆਇਆ ਕੀ ਹਾਲਾਤ ਸੀ ਘਰ ਦੇ ਇੱਥੇ?
ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ।
ਹਾਂਜੀ।
ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ, ਕੰਮਕਾਰ ਵੀ ਬੰਦ ਆ, ਹੋ ਗਿਆ ਸਾਰਾ ਕੁਝ, ਦਿਹਾੜੀਦਾਰ ਬੰਦੇ ਆ।
ਕੰਮ ਕੀ ਕਰਦੇ ਸੀ ਤੁਸੀਂ?
ਆਹੋ, ਗੋਭੀ ਦਾ ਕੰਮ ਸੀ ਭਾਜੀ, ਦਿਹਾੜੀ ਲਾ ਲਈ ਦੀ ਸੀ ਤੇ ਖਾ ਲਈ ਦੀ ਸੀ।
ਐਤਕੀ ਤੇ ਗੋਭੀ ਵੀ ਗਈ?
ਹਾਂਜੀ, ਸਾਰਾ ਕੁਝ ਗਿਆ ਅੱਜ।
ਬੜਾ ਔਖਾ ਨਹੀਂ ਹੋ ਗਿਆ ਕੁਛ?
ਬਹੁਤ ਜ਼ਿਆਦਾ ਭਾਜੀ, ਬਹੁਤ ਮਾੜੇ, 9 ਫੁੱਟ ਪਾਣੀ ਆ ਗਿਆ।
ਹਾਂਜੀ।
ਘਰ ਡੁੱਬਾ ਹੀ ਰਹੀ ਜੱਟਾਂ ਘਰ ਜਾ ਕੇ ਫਿਰ ਰਾਤ ਕੱਟੀ ਆ।
ਛੋਟੇ ਛੋਟੇ ਬੱਚੇ ਸੀ, ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ?
ਬਹੁਤ ਔਖੇ ਨਿਕਲੇ ਆ ਜੀ, ਪਾਣੀ ਚੋਂ ਗਏ ਆ ਠੇਲੀ ਤੇ।
ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਫਿਰ?
ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ, ਤੇ ਉਹ ਥੋੜਾ ਬਹੁਤਾ ਬੱਚਿਆਂ ਨੂੰ ਦੇ ਜਾਂਦੇ ਸੀ। ਕਿਸ਼ਤੀ।
ਨਿੱਕੇ ਨਿੱਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਉਂਕਿ ਮਕਾਨ ਵੀ ਢੱਠ ਗਿਆ ਤੁਹਾਡਾ ਤੇ।
ਮਕਾਨ ਵੀ ਗਿਆ ਭਾਜੀ।